ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਦਾ ਅੰਦੋਲਨ ਅਜੇ ਵੀ ਜਾਰੀ ਹੈ ਤੇ ਇਸ ਦੇ ਮੱਦੇਨਜ਼ਰ ਕਿਸਾਨ ਆਗੂਆਂ ਵੱਲੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਇਸੇ ਲੜੀ ਦੇ ਤਹਿਤ ਅੱਜ ਮੁਕਤਸਰ ਸਾਹਿਬ ਦੇ ਪਿੰਡ ਸਦਰਵਾਲਾ ਦੇ ਵਿੱਚ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਬੀਕੇਯੂ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਪਹੁੰਚੇ, ਜਿੱਥੇ ਉਹਨਾਂ ਲੋਕਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਿਸਾਨ ਇਕਾਈਆਂ ਨੂੰ ਵੱਧ ਤੋਂ ਵੱਧ ਹਰਿਆਣਾ ਦੇ ਬਾਰਡਰਾਂ ਤੇ ਪਹੁੰਚਣਾ ਚਾਹੀਦਾ ਹੈ ਤੇ ਇਹਨਾਂ ਅਪੀਲ ਕੀਤੀ ਹੈ ਕਿ ਜਿਨ੍ਹਾਂ ਵੀ ਕਿਸਾਨਾਂ ਦੇ ਟਰੈਕਟਰਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਰਿਪੇਅਰ ਕਰਵਾ ਕੇ ਕਿਸਾਨਾਂ ਨੂੰ ਵਾਪਸ ਕੀਤੇ ਜਾਣਗੇ।
ਦੇਖੋ, ਸਾਡਾ ਫੈਸਲਾ ਬੜਾ ਕਲੀਅਰ ਹੈ ਕਿ ਅਸੀਂ ਗੈਰ ਰਾਜਨੀਤਿਕ ਐਸਕੇਐਮ ਹੈ, ਅੰਦੋਲਨ ਗੈਰ ਰਾਜਨੀਤਿਕ ਹੈ ਤੇ ਗੈਰ ਰਾਜਨੀਤਿਕ ਰੱਖ ਕੇ ਹੀ ਲੜਾਂਗੇ। ਹਾਂ, ਇਹ ਜ਼ਰੂਰ ਹੈ ਕੱਲ੍ਹ ਜਿਸ ਤਰ੍ਹਾਂ ਦਾ ਬੀਜੇਪੀ ਵੱਲੋਂ ਲੋਕਾਂ ਦੇ ਨਾਲ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ, ਜਿਸ ਤਰੀਕੇ ਦੇ ਨਾਲ ਮੀਡੀਆ ਨੂੰ ਕੈਪਚਰ ਕੀਤਾ, ਲੋਕਾਂ ਦੀ ਗੱਲ ਬਾਹਰ ਜਾਣ ਨੂੰ ਰੋਕਿਆ ਔਰ ਜਿੱਡੀ ਵੱਡੀ ਪੱਧਰ ਦੇ ਉੱਤੇ ਬੈਰੀਕੇਡਿੰਗ ਕਰਕੇ ਲੋਕਾਂ ਦਾ ਇੱਕ ਆਵਾਜਾਈ ਦਾ ਜਿਹੜਾ ਰਸਤਾ ਸੀ ਉਹ ਤੋੜ ਕੇ ਰੱਖਿਆ ਹੋਇਆ ਹੈ। ਪੰਜਾਬ ਤੇ ਹਰਿਆਣੇ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਿਵੇਂ ਕਿ ਕੋਈ ਬਾਹਰਲੇ ਮੁਲਕਾਂ ਦੀਆਂ ਸਰਹੱਦਾਂ 'ਤੇ ਅਸੀਂ ਜਾਂਦੇ ਹੋਈਏ। ਇਹ ਸਾਰੀ ਗੱਲ ਅਸੀਂ ਪੂਰੇ ਭਾਰਤ ਦੇ ਵਿੱਚ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਸਾਡਾ ਸ਼ੁਭਕਰਨ ਦੀ ਸ਼ਹਾਦਤ ਤੋਂ ਬਾਅਦ ਸ਼ੁਭਕਰਨ ਦੀਆਂ ਅਸਥ ਕਲਸ਼ ਯਾਤਰਾਵਾਂ ਪੂਰੇ ਭਾਰਤ ਦੇ ਵਿੱਚ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਬੜਾ ਸਹਿਯੋਗ, ਭਰਪੂਰ ਪਿਆਰ ਲੋਕ ਦੇ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਸ਼ਰਧਾਂਜਲੀ ਸਮਰਪਿਤ ਕਰਨ ਵਾਲੇ ਲੋਕਾਂ ਨੇ ਵੱਡੇ ਪ੍ਰੋਗਰਾਮ ਉਹਨਾਂ ਦੇ ਸੰਬੰਧ 'ਚ ਕੀਤੇ ਜਾ ਰਹੇ ਨੇ ਔਰ ਉਹ ਇੱਕ ਤਰ੍ਹਾਂ ਦੀ ਪੂਰੇ ਦੇਸ਼ ਦੇ ਵਿੱਚ ਜਾਗਰਤੀ ਦੀ ਮੁਹਿੰਮ ਦਾ ਕੰਮ ਇਹ ਕਰ ਰਹੇ ਨੇ। ਔਰ ਇਸੇ ਦੇ ਜ਼ਰੀਏ ਅਸੀਂ ਇਹਨਾਂ ਪੋਲੀਟੀਕਲ ਧਿਰਾਂ ਤੋਂ ਸਵਾਲ ਵੀ ਪੁੱਛਾਂਗੇ ਅੱਜ ਜਦੋਂ ਚੋਣਾਂ ਦਾ ਸਮੇਂ ਦੇ ਵਿੱਚ ਉਹ ਪਿੰਡਾਂ ਜਾਣਗੇ ਕਿ ਕੀ ਇਹ ਸ਼ੁਭਕਰਨ ਜਿਹੜਾ ਤੁਸੀਂ ਮਾਰਿਆ ਗੋਲੀ ਮਾਰ ਕੇ, ਇਹ ਜਿਹੜੀ ਗੱਲ ਕਹਿਣ ਚੱਲਿਆ ਸੀ ਕਿ ਮੋਦੀ ਜੀ ਤੇਰੇ ਵਾਅਦੇ ਨਹੀਂ ਸੀ ਲੋਕਾਂ ਨਾਲ, ਤੇ ਕੀ ਤੂੰ ਚੋਣਾਂ ਦੌਰਾਨ ਵਾਅਦੇ ਕਰਕੇ ਤੇ ਜੇ ਲੋਕ ਤੈਨੂੰ ਮੁੜ ਦੁਬਾਰਾ ਵਾਅਦੇ ਯਾਦ ਕਰਾਉਣ ਆ ਰਹੇ ਨੇ, ਕੀ ਫਿਰ ਤੁਸੀਂ ਅੱਗੇ ਵੀ ਲੋਕਾਂ ਨਾਲ ਇਹ ਵਰਤਾਓ ਕਰੋਗੇ, ਅੱਗੇ ਵੀ ਤੁਸੀਂ ਲੋਕਾਂ ਦੇ ਗੋਲੀਆਂ ਮਾਰਾ ਕਰੋਗੇ ਜਾਂ ਲੋਕਾਂ ਦੀ ਗੱਲ ਸੁਣੋਗੇ? ਇਹ ਗੱਲਾਂ ਦੇ ਸਵਾਲ ਅਸੀਂ ਉਹਨਾਂ ਤੋਂ ਪੁੱਛਣੇ ਨੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਉਹਨਾਂ ਤੋਂ ਪੁੱਛਣਗੇ।
ਕਈ ਪਿੰਡਾਂ ਦੇ ਵਿੱਚ ਪੋਸਟਰ ਵੀ ਲਗਾਏ ਗਏ ਨੇ ਕਿ ਬੀਜੇਪੀ ਦਾ ਵਿਰੋਧ ਕੀਤਾ ਜਾਊਗਾ ਕਿਸਾਨ ਜਥੇਬੰਦੀਆਂ ਵੱਲੋਂ। ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਬਣਿਆ ਹੈ ਉਹ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਸਵਾਲ ਪੁੱਛਣੇ ਨੇ। ਅਗਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਉਹ ਦਿੰਦੀ ਲੀਡਰਸ਼ਿਪ, ਭੱਜਦੀ ਆ ਸਵਾਲਾਂ ਦੇ ਜਵਾਬ ਤੋਂ, ਫਿਰ ਸੁਭਾਵਿਕ ਹੈ ਕਿ ਵਿਰੋਧ ਹੋਏਗਾ, ਫਿਰ ਕਾਲੇ ਝੰਡੇ ਨਾਲ ਵਿਰੋਧ ਵੀ ਕਰਾਂਗੇ। ਲੇਕਿਨ ਜਿਹੜੇ ਪੋਸਟਰ ਲਾਏ ਨੇ, ਪੋਸਟਰ ਅਸੀਂ ਸ਼ੁਭਕਰਨ ਦੀ ਵੱਡੀ ਤਸਵੀਰ ਔਰ ਉੱਪਰਲੇ ਪਾਸੇ ਲਿਖ ਕੇ ਲਾਵਾਂਗੇ ਅਸੀਂ ਕਿ ਮੇਰਾ ਕੀ ਕਸੂਰ ਸੀ। ਥੱਲੇ ਲਿਖ ਕੇ ਪਾਵਾਂਗੇ ਕਿ ਮੈਂ ਤਾਂ ਮਾਨਯੋਗ ਮੁੱਖ ਪ੍ਰਧਾਨ ਮੰਤਰੀ ਜੀ ਤੁਹਾਡੇ ਸਾਡੇ ਲੋਕਾਂ ਨਾਲ ਕੀਤੇ ਵਾਅਦੇ ਹੀ ਯਾਦ ਕਰਾਉਣ ਚੱਲਿਆ ਸੀ ਕਿ ਤੁਸੀਂ ਆਹ ਆਹ ਹੇਠ ਲਿਖੇ ਵਾਅਦੇ ਸਾਡੇ ਨਾਲ ਕੀਤੇ ਨਹੀਂ, ਤਾਂ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਉਹ ਪੋਸਟਰ ਲਾਵਾਂਗੇ ਔਰ ਸਾਡਾ ਉਹ ਮੁਹਿੰਮ ਚੱਲੇਗੀ ਪੂਰੇ ਭਾਰਤ ਦੇ ਵਿੱਚ, ਉਹ ਪੋਸਟਰ ਲੱਗਣਗੇ।
Jagbani ਟੀਵੀ ਲਈ AH ਢੋਡੀ ਦੀ ਰਿਪੋਰਟ।